18% ਚੋਨਾ ਸੁੱਕਾ ਹੋਣ ਦੇ ਬਾਵਜੂਦ ਵੀ ਚਲਾ ਗਰਦਾਸਪੁਰ ਵਿੱਚ ਕੁਝ ਮਡੀਆਂ ਵਿੱਚ ਕਿਸਾਨਾਂ ਨੂੰ ਲਗਾਇਆ ਜਾ ਰਿਹਾ ਹੈ ਕਟ ਫਰੂਸ ਵਜੋਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਫੂਡ ਸਪਲਾਈ ਦਫ਼ਤਰ ਦਾ ਕੀਤਾ ਕਰਾਓ ਸਬੰਧਤ ਅਧਿਕਾਰੀਆਂ ਨੂੰ ਦਿੱਤੀ ਚੇਤਾਵਨੀ ਕਿਹਾ ਕਿਸਾਨਾਂ ਦੀ ਲੁੱਟ ਨਹੀਂ ਹੋਵੇਗੀ ਪ੍ਰਤਾਸ਼ ਜਿਲ੍ਹਾ ਫੂਡ ਸਪਲਾਈ ਅਫਸਰ ਵੀ ਆਏ ਕੈਮਰੇ ਸਾਹਮਣੇ ਕਿਹਾ ਕਿ ਕਿਸਾਨਾਂ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਉਂ ਦਿੱਤੀ ਜਾਵੇਗੀ ਅਤੇ ਨਾ ਹੀ 17% ਸੁੱਕਾ ਚੋਨਾ ਹੋਣ ਤੇ ਉੱਪਰ ਕਟ ਲਗਾਇਆ ਜਾਵੇਗਾ ਫੂਡ ਸਪਲਾਈ ਅਧਿਕਾਰੀਆਂ ਦਾ ਕਹਿਣਾ ਕਿ ਕਿਸਾਨਾਂ ਨੂੰ ਵੀ ਅਪੀਲ ਹੈ ਕਿ ਉਹ ਸੁੱਕਾ ਚੋਨਾ ਮਡੀਆਂ ਚ ਲੈ ਕੇ ਆਉਣ ਮੇਰਾ ਨਾਮ ਪਲਵਿੰਦਰ ਸਿੰਘ ਮਠੋੜਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਜੁਨੀਅਰ ਦਾ ਰਾਜੇਵਾਲ ਅੱਜ ਅਸੀਂ ਜਿਹੜਾ ਝੋਨੇ ਨੂੰ ਕੱਟ ਲਾਉਂਦੇ ਸੀ ਉਹਦੇ ਸਬੰਧ ਵਿੱਚ ਫਰੂਟ ਸਰਵੇਾਈਰ ਸਭ ਦੇ ਜਿਹੜੀ ਸੀ ਮੀਟਿੰਗ ਉਹ ਇੱਥੇ ਡੀਸੀ ਸਾਹਿਬ ਨਾਲ ਅਸੀਂ ਗੱਲ ਕੀਤੀ ਸੀ ਉਹਨਾਂ ਨੇ ਅੱਜ ਇੱਥੇ ਮੀਟਿੰਗ ਰਖਾਈ ਸੀ ਅਸੀਂ ਡੀਸੀ ਸਾਹਿਬ ਨੂੰ ਵੀ ਇਹ ਗੱਲ ਦੱਸੀ ਸੀ ਕਿ ਕੱਟ ਜੜਾ ਵਾ ਉਹ ਕੱਟਦੇ ਹੋ ਐ ਕਿ ਕੱਟ ਨਹੀਂ ਕਿਸੇ ਨੂੰ ਹੀ ਲੱਗੇਗਾ ਕੋਈ ਤੋਂ ਪਹਿਲਾਂ ਅਸੀਂ ਕੋਈ ਦਿਨਾਂ ਦੇ ਹਿਸਾਬ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਜਿਹਦੇ ਵਿੱਚ ਅਸੀਂ ਇਹ ਸ਼ਰਤ ਰੱਖੀ ਸੀ ਕਿ ਕੱਟ ਜੜਾ ਵਾ ਉਹ ਨਹੀਂ ਲੱਗਣ ਦੇ ਦਿੱਤਾ ਚਾਹੂਗਾ ਤੇ ਡੀਸੀ ਸਾਹਿਬ ਨੇ ਵਿਸ਼ਵਾਸਤ ਕਰਾਇਆ ਦਵਾਇਆ ਸੀ ਪੀਆਰ ਕਿ ਕੱਟ ਬਿਲਕੁਲ ਨਹੀਂ ਲੱਗੇਗਾ ਕਿੰਨੇ ਮੋਟਰ ਦੇ ਉੱਪਰ ਕੱਟ ਨਹੀਂ ਲੱਗਿਆ ਇਹ 17 ਮੋਟਰ ਤੋਂ ਸ਼ੁਰੂ ਕਰ ਦਿੱਤਾ ਸੀ ਕੱਲ ਧਾਰੇਵਾਲ ਮੰਡੀ ਦੇ ਵਿੱਚ ਜਿਹੜਾ ਸੀ 17 ਮੋਟਰ ਦਾ ਜਿਹੜਾ ਸੀ 2200 ਰੁਪਿਆ ਰੇਟ ਕਰਦਾ ਸੀ ਤੇ ਜਿਹੜਾ ਉੱਪਰਲਾ ਵਾ ਉਹਦੀ ਜਿਹੜੀ 30 ਤੋਂ 35 ਰੁਪਏ ਜਿਹੜਾ ਸੀ ਕੱਟ ਸ਼ੁਰੂ ਕਰਤਾ ਸੀ 25 ਤੋਂ ਲੈ ਕੇ ਸ਼ੁਰੂ ਕਰਤਾ ਵੀ 1 ਪੁਆਇੰਟ ਦਾ 25 ਤੋਂ 30 ਰੁਪਏ ਕੱਟ ਜਿਹੜਾ ਉਹ ਜਿੱਦਾਂ ਜਿੱਦਾਂ ਕਿਸੇ ਦੀ ਵਕਚਰ ਆਉਂਦੀ ਜਾਵੇਗੀ ਉਸੇ ਹਿਸਾਬ ਨਾਲ ਸਿਲ ਦਾ ਦਿੱਤਾ ਜਾਵੇਗਾ ਪਰ ਅਸੀਂ ਇੱਥੇ ਜਦੋਂ ਆ ਕੇ ਅੱਜ ਮੀਟਿੰਗ ਹੋਈ ਹੈ ਮੀਟਿੰਗ ਦੇ ਵਿੱਚ ਇਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਕੱਟ ਜਿਹੜਾ ਵਾ 17 ਵਕਚਰ ਵਾਲੇ ਨੂੰ ਨਹੀਂ ਲੱਗਣ ਦਿੱਤਾ ਜਾਊਗਾ ਪਰ ਅਸੀਂ ਇਹਨਾਂ ਨੂੰ ਇੱਕ ਗੱਲ ਬੜੀ ਸ਼ਾਸ਼ਭਾਸ਼ਣ ਚ ਦੱਸਦੀ ਆ ਕਿ ਕੋਈ ਵੀ ਤੁਹਾਡਾ ਅਫਸਰ ਕੋਈ ਵੀ ਤੁਹਾਡਾ ਮਹਿਕਮੇ ਦਾ ਕਰਮਚਾਰੀ ਜਿਹੜਾ ਵੀ ਜਿਹਦੀ ਮੰਡੀ ਦੇ ਵਿੱਚ ਅਸੀਂ ਘਾਟ ਲੱਗਾ ਵੇਖ ਲਿਆ ਪਸੰਦਾ ਜੜਾ ਬਾ ਝੁੰਦਾ ਉਹਦੇ ਨਾਲ ੱੱਕਾ ਹੁੰਦਾ ਵੇਖ ਲਿਆ ਸਾਡੇ ਕੋਲ ਰਿਪੋਰਟ ਆ ਗਈ ਤਾਂ ਅਸੀਂ ਵਿਦ ਪ੍ਰੂਫ ਲੈ ਕੇ ਉਹ ਅਫਸਰ ਨੂੰ ਵੀ ਬਖਸ਼ਿਆ ਜਾਏਗਾ ਤਾਂ ਉਸ ਆਰਤੀਏ ਨੂੰ ਵੀ ਬਖਸ਼ਿਆ ਜਾਏਗਾ ਜਿਹੜੇ ਸੈਲਰਾਂ ਵਾਲੇ ਆ ਇੱਕ ਕੋਈ ਸੈਲਰ ਵਾਲਾ ਬਾਹਰ ਦਾਵਾ ਕੋਈ ਉਹ ਆ ਕੇ ਇੱਥੇ ਖਰੀਦ ਕਰਦਾ ਮੇਰੇ ਸੈਲਰ ਵਾਲੇ ਜਿਹਨੇ ਵੀ ਆ ਐਸੋਸੀਏਸ਼ਨ ਵਾਲੇ ਉਹਨਾਂ ਨਾਲ ਗੱਲ ਹੋਈ ਸੀ ਉਹਨਾਂ ਕਹਿੰਦਾ ਪ੍ਰਧਾਨ ਜੀ ਅਸੀਂ ਕਾਟਰ ਨਹੀਂ ਲਾਉਂਦੇ ਇਸ ਕਰਕੇ ਜਿਹੜਾ ਬਾਏ ਬਾਹਰ ਦੀ ਕੋਈ ਹੈ ਆ ਉਹਨਾਂ ਬਾਰੇ ਸਾਨੂੰ ਪਤਾ ਨਹੀਂ ਸੋ ਅਸੀਂ ਉਹਨਾਂ ਬਾਰੇ ਵੀ ਇਸ ਗੱਲ ਦਾ ਜ਼ਿਕਰ ਕਰ ਲਿਆ ਕਿ ਜਿੱਥੇ ਵੀ ਇਹ ਮਿਲ ਗਿਆ ਸਾਨੂੰ ਉੱਥੇ ਦਾ ਗੱਲ ਕਰਾਂਗੇ ਸੋ ਮੈਂ ਇੱਕ ਗੱਲ ਤੁਹਾਡੇ ਚੈਨਲ 'ਤੇ ਕਹਿਣੀ ਚਾਹੁੰਦਾ ਕਿ ਜੇ ਕਿਸੇ ਨੇ ਕਾਟਰ ਲਾਇਆ ਤਾਂ ਉਹਦੇ ਵਿਰੁੱਧ ਜਥੇਬੰਦੀ ਰਾਜੇਵਾਲ ਜਿਹੜੀ ਸ਼ਕਤਕ੍ਰਸ਼ਨ ਲਾਊਗੀ ਤਾ ਉਹਨਾਂ ਸਰਕਾਰੀ ਮੁਲਾਜ਼ਮ ਹੋਇਆ ਜਾਂ ਪ੍ਰਾਈਵੇਟ ਹੋਇਆ ਉਹਨੂੰ ਘਰ ਦਾ ਰਸਤਾ ਅਸੀਂ ਦਿਖਾਵਾਂਗੇ। ਆੜਤੀਆ ਆਇਆ ਤਾਂ ਉਹਦਾ ਵੀ ਜਿਹੜਾ ਵਾ ਉਹ ਕੰਮ ਅਸੀਂ ਕਰਵਾ ਦੇਾਂਗੇ। ਸੋ ਅਸੀਂ ਅੱਜ ਤੋਂ ਹੀ ਜਿਹੜੇ ਆ ਇਹ ਪੂਰੇ ਕਬਰ ਕੱッセ ਕਰਦੇ ਆ ਰਾਜੇਵਾਲ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਕਿ ਸਿਰਫ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਟਾਰਗੇਟ ਕਿਉਂ ਕੱਟ ਲੱਗਣ ਦਾ। ਉਹਨਾਂ ਨੇ ਵੀ ਇਹ ਗੱਲ ਕਹਿਤੀ ਆ ਕਿ ਕੱਟ ਨਹੀਂ ਲੱਗਣ ਦਿੱਤਾ ਜਾਊਗਾ। ਜੇ ਕਿਸੇ ਨੂੰ ਕੱਟ ਲੱਗਦਾ ਤਾਂ ਉਹ ਤੁਰੰਤ ਰਾਜੇਵਾਲ ਜਥੇਬੰਦੀ ਨਾਲ ਸੰਪਰਕ ਕਰ ਲੇ। ਉਹਦੇ ਸਾਰੇ ਪੈਸੇ ਜਿੱਦਾਂ ਪਿਛਲੀ ਵਾਰ ਅਸੀਂ ਦਵਾਏ ਸੀ ਇਦਾਂ ਦਵਾਵਾਂਗੇ ਹੁਣ ਅਸੀਂ ਇੱਕ ਸਾਡੇ ਵੱਲੋਂ ਫੇਰ ਚਪਾਵਨੀ ਆ ਕਿ ਜਿਹੜੇ ਵਿਅਕਤੀ ਨੇ ਕੱਟ ਲਾਇਆ ਉਹਨੂੰ ਬਖਸ਼ਿਆ ਨਹੀਂ ਜਾਊਗਾ ਤਾਂ ਕਿਸਾਨ ਦੇ ਨਾਲ ਹੁੰਦਾ ਤੱਕਾ ਬਰਦਾਸ਼ਤ ਨਹੀਂ ਕੀਤਾ ਜਾਊਗਾ ਅਸੀਂ ਦੂਸਰੇ ਜ਼ਿਲ੍ਹਿਆਂ ਵਾਲਿਆਂ ਨੂੰ ਵੀ ਇਹ ਉਤਾਰਨਾ ਕਰਦੇ ਆ ਕਿ ਭਾਈ ਕਬਰ ਕੱਸੇ ਘਾਸ ਲੋ ਕੱਟ ਪੰਜਾਬ ਚ ਨਹੀਂ ਲੱਗਣ ਦਿੱਤਾ ਜਾਊਗਾ ਕਿਸੇ ਸਵਚਨ ਦੇ ਡੀਐਸਓ ਸਾਹਿਬ ਨੇ ਉਹਨਾਂ ਨੇ ਇਨਸਪੈਕਟਰ ਸਾਹਿਬਾਂ ਨਾਲ ਸੱਦੇ ਸੀ ਉਹਨਾਂ ਦੇ ਜਿਹੜੇ ਨਾਲ ਬੈਠੇ ਹੋਰ ਅਧਿਕਾਰੀ ਸੀ ਉਹ ਸਾਰੇ ਬੈਠੇ ਸੀ ਉਹਨਾਂ ਨੇ ਸਾਨੂੰ ਕਿਹਾ ਕਿ ਕਟ ਤਾਂ ਜਿਹੜਾ ਵਾ ਕਿਸਾਨ ਝੋਨਾ ਸੁੱਕਾ ਲੈ ਕੇ ਆਵੇ ਤਾਂ ਕਟ ਨਹੀਂ ਲੱਗੂਗਾ ਫਿਰ ਇੱਕ ਗੱਲ ਕੀਤੀ ਕਿ ਜਿਹੜਾ ਧੜਾ ਮਰਵਾਉਂਦੇ ਨੇ ਆਰਤੀਏ ਉਹਦੇ ਵਿੱਚ ਜਿਹੜਾ ਵਾ ਉਹ ਸਭ ਤੋਂ ਵੱਧ ਨੁਕਸਾਨ ਇਹਨਾਂ ਦਾ ਕਿਸਾਨ ਧੜਾ ਨਾਨ ਬਾਵੇ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਠੀਕ ਆ ਧੜਾ ਕਿਸਾਨ ਨਹੀਂ ਲਵਾਉਦਾ ਉਹ ਆਰਤੀਆ ਲਵਾਉਦਾ ਉਹਦੇ ਨਾਲ ਗੱਲ ਕਰ ਲੋ ਕਿਸਾਨ ਤੇ ਆਪਣਾ ਝੋਨਾ ਜਿਹੜੀ ਫਸਲ ਲੈ ਕੇ ਆਉਂਦਾ ਹੀ ਆ ਪਰ ਕਿਸਾਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਝੋਨਾ ਸੁੱਕਾ ਮੰਡੀ ਦੇ ਵਿੱਚ ਲੈ ਕੇ ਜਾਓ ਸੋ ਇਹ ਜਿਹੜੀਆਂ ਕਦਾਸੀ ਅਸੀਂ ਖਾਸ ਤੌਰ ਤੇ ਅੱਜ ਇਸ ਗੱਲ ਤੇ ਕਬਰ ਕੱਛੇ ਕਰਕੇ ਸਾਡੀ ਜਥੇਬੰਦੀ ਆਈ ਆ ਕਿ ਕਿਸੇ ਵੀ ਵਿਅਕਤੀ ਨੂੰ ਜਿੰਨੇ ਵੀ ਕਟਣ ਲਾਇਆ ਉਹਨੂੰ ਬਖਸ਼ਿਆ ਨਹੀਂ ਜਾਊਗਾ ਕਿਸਾਨਾਂ ਨੂੰ ਵੀ ਬੇਨਤੀ ਆ ਕਿ ਕੋਈ ਵੀ ਕਿਸਾਨ ਆਪਣਾ ਝੋਨਾ ਕੱਟ ਤੇ ਨਾ ਵੇਚੇ ਜੇ ਕਿਸੇ ਨੂੰ ਮਜਬੂਰ ਕਰਦਾ ਵਾ ਕੋਈ ਪ੍ਰਾਈਵੇਟ ਵਾਲਾ ਕਰਦਾ ਕੋਈ ਸਰਕਾਰੀ ਵਾਲਾ ਕਰਦਾ ਵਾ ਉਹ ਸਾਡੇ ਨਾਲ ਸੰਪਰਕ ਕਰੇ ਅਸੀਂ ਉਹਦੀ ਫਸਲ ਜਿਹੜੀ ਆ ਉਹ ਚਕਾਵਾਂਗੇ ਸਾਡੇ ਕੋਲ ਨੌ ਬਲਾਕ ਪ੍ਰਧਾਨ ਨੇ ਜਿਹੜੇ ਖੜੇ ਨੇ ਉਹ ਨੌ ਹੀ ਬਲਾਕ ਪ੍ਰਧਾਨਾਂ ਨੂੰ ਕੀ ਇਕਾਈਆਂ ਦੇ ਪ੍ਰਧਾਨਾਂ ਤੱਕ ਅਸੀਂ ਇਸ ਗੱਲ ਦਾ ਜਿਹੜਾ ਉਹਨਾਂ ਨੂੰ ਦੱਸਤਾ ਬਾਕੀ ਇਹ ਚੇਤਾਵਨੀ ਹੈ ਸਰਕਾਰ ਨੂੰ ਵੀ ਕਿ ਜੇ ਉਹਨੇ ਕਟ ਲਾਏ ਤੇ ਜੀਣਾ ਹਰਾਮ ਕਰ ਦਿਆਂਗੇ ਜੇ ਕਿਸੇ ਅਫਸਰ ਨੇ ਕਟ ਲਵਾਏ ਤਾਂ ਉਹਦਾ ਵੀ ਧੂਆ ਕੱਢ ਕੇ ਰੱਖ ਦਿਆਂਗੇ ਉਹਦੇ ਬੂਹੇ ਗਾੜੀ ਝੋਨੇ ਦੇ ਢੇਰ ਲਵਾ ਦੇਾਂਗੇ ਫਿਰ ਕਿਸਾਨ ਜਿਹੋਨੇ ਆਏ ਸੀ ਕਿਸਾਨ ਜਿਹੋਨੇ ਕੁਝ ਆਪਣੇ ਮੁੱਦੇ ਰੱਖੇ ਨੇ ਕਿ ਇਸ ਵਾਰੀ ਜਿਹੜਾ ਮਿਲ ਕੇ ਜੋ ਜ਼ਿੰਮੇਦਾਰ ਹੈ ਜੇ ਉਹ ਫਸਲ ਲੈ ਕੇ ਆਉਂਦਾ ਹੈ ਕਿ ਉਹਦੇ ਸੰਬੰਧੀ ਕਿਸੇ ਤਰ੍ਹਾਂ ਦਾ ਘੱਟ ਨਾ ਲਗੇ ਸੋ ਸਾਡੇ ਵੱਲੋਂ ਵੀ ਪੂਰੇ ਇਨਸਪੈਕਟਰਸ ਐਂਡ ਫੀਲਡ ਸਟਾਫ ਪਲੱਸ ਮੰਡੀ ਬੋਰਡ ਨਾਲ ਬਕਾਇਦਾ ਮੀਟਿੰਗਾਂ ਕਰਕੇ ਇਸ ਸੰਬੰਧੀ ਬਕਾਇਦਾ ਹਦਾਇਤਾਂ ਕੀਤੀਆਂ ਹੋਈਆਂ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਇਸ ਮਾਮਲੇ 'ਚ ਖਾਸ ਕਰਕੇ ਜਦੋਂ ਕਿਸਾਨ ਆਪਣੀ ਫਸਲ ਸਪੈਸੀਫਿਕੇਸ਼ਨ ਦੇ ਅਨੁਸਾਰ ਲੈ ਕੇ ਆਉਂਦਾ ਹੈ ਜਦੋਂ ਉਹਦਾ ਮੋਇਸਚਰ 17 ਆਉਂਦਾ ਹੈ ਪਲੱਸ ਜੇ ਉਹ ਸਰਕਾਰੀ ਹਦਾਇਤਾਂ ਅਨੁਸਾਰ ਜਿਹੜੀ ਆ ਗਈ ਹੈ ਟੇਰੀ ਪਾਈ ਜਾਂਦੀ ਹੈ ਉਹਦੇ ਜੇ ਕਿਸੇ ਤਰ੍ਹਾਂ ਦੀ ਕਿਸਾਨ ਦੀ ਕੋਈ ਵੀ ਫਾਈਨੈਂਸ਼ੀਅਲ ਕਜਨਕੁਆਰੀ ਜਾਂ ਫਾਈਨੈਂਸ਼ੀਅਲ ਲਾਸ ਨਹੀਂ ਹੋਣਾ ਚਾਹੀਦਾ ਸੋ ਇਸ ਸੰਬੰਧੀ ਆਪਾਂ ਅੱਜ ਜਿਹੜੇ ਪ੍ਰਦਾਨ ਆਏ ਸੀ ਉਹਨਾਂ ਨੂੰ ਵੀ ਇਹੋ ਹੀ ਆਪਾਂ ਆਸ਼ਵਾਸਨ ਦਿੱਤਾ ਹੈ ਔਰ ਫੀਲਡ ਜੀ ਆਪਾਂ ਇਹ ਹਦਾਇਤਾਂ ਜਾਰੀ ਕਰ ਰਹੇ ਆ ਕਿ ਜੇ ਕੋਈ ਦਿੱਕਤ ਆਂਦੀ ਹੈ ਤਾਂ ਉਹ ਤੁਰੰਤ ਜਿਹੜੀ ਚ ਇੱਥੇ ਕਮੇਟੀ ਦੇ ਮਾਰਕਮੇਟਿਕਾ ਧਿਆਨ ਚ ਲਿਆਉਣ ਤੇ ਸਾਡਾ ਵੀ ਕੀ ਕੁਝ ਕਰਕੇ ਕਰਨਾ ਹੈ ਜੇ ਕਿਸਾਨਾਂ ਨੂੰ ਮੇਰੀ ਬੇਨਤੀ ਹੈ ਔਰ ਅਪੀਲ ਵੀ ਹੈ ਕਿ ਜਦੋਂ ਜੇਸੀ ਆਪਣੀ ਫਸਲ ਲੈ ਕੇ ਆਣੀ ਹੈ ਕਿਰਪਾ ਕਰਕੇ ਉਹ ਫਸਲ ਦਾ ਵਾਸ਼ਾ ਜਿਹੜਾ ਜਾਂ ਉਹ ਫਸਲ ਸੁੱਕੀ ਵਿਢਾਈ ਜਾਓ ਪੱਕਣ ਪੂਰੀ ਪੱਕਣ ਤੇ ਵਿਢਾਓ ਤਾਂ ਕਿ ਤੁਹਾਨੂੰ ਪੂਰਾ 2399 ਰੁਪਏ ਰੇਟ ਜਿਹੜਾ ਪ੍ਰਤੀ ਕੰਟਰੋਲ ਕਰਨ ਨੂੰ ਮਿਲੇ ਇਸ ਦੇ ਨਾਲ ਹੀ ਬੇਨਤੀ ਹੈ ਕਿ ਮਾਝੂਕ ਡਿਸਟਰਕਟ ਨੂੰ ਇਸ ਵੇਲੇ ਇੱਕ ਕੰਬਾਈਨਾ ਵਾਸਤੇ ਸਖਤ ਆਦੇਸ਼ ਜਾਰੀ ਕੀਤੇ ਨੇ ਕਿ ਜਿਹੜੀਆਂ ਕੰਬਾਈਨਾ ਨੇ ਉਸ ਵੇਲੇ 10 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਹੀ ਚੱਲਣਾ ਸੋ ਸਾਡੀ ਵੀ ਇਹ ਅਪੀਲ ਹੈ ਕਿ ਜਿਹੜਾ ਕਿਸਾਨ ਹੈ ਉਹ ਜਾ ਆਪਣਾ ਜਿਹੜੇ ਕੰਬਾਈਨ ਆਪਰੇਟਰਸ ਨੇ ਉਹ ਜਿਹੜਾ ਕੰਬਾਈਨਾ ਨੇ ਉਹਨਾਂ ਨੂੰ ਸਿਰਫ 10 ਤੋਂ 6 ਵਜੇ ਤੱਕ ਸਵੇਰ ਤੋਂ ਸ਼ਾਮ ਨੂੰ 6 ਵਜੇ ਤੋਂ ਲੈ ਕੇ ਸਿਰਫ 10 ਵਜੇ ਤੱਕ ਕੰਬਾਈਨਾ ਚਲਾਉਣ ਦੀ ਸਖਤ ਮਨਾਈ ਹੋਈ ਹੈ ਜੇ ਆਪਾਂ ਦਿਨ ਟਾਈਮ ਤੇ ਚੋਨਾ ਵੜਾਵਾਂਗੇ ਤਾਂ ਕਾਫੀ ਹੱਦ ਤੱਕ ਮਸ਼ੀਨ ਜਿਹੜਾ ਉਹ ਕੰਟਰੋਲ ਹੋ ਜਾਏਗਾ ਸੋ ਫਸਲ ਕੂਰੀ ਪੱਕਣ ਤੀ ਵੜਾਓ ਔਰ ਮੈਂ ਹੁਯਾਸ ਕਰਦੇ ਆਂ ਕਿ ਸਾਡੇ ਕਿਸਾਨ ਜਿਹੜੇ ਨੇ ਖੁਸ਼ੀ-ਖੁਸ਼ੀ ਆਪਣਾ ਚੋਨਾ ਲੈ ਕੇ ਆਣ ਔਰ ਪੂਰਾ ਵਾਝੂ ਮੁੱਲ ਲੈ ਕੇ ਔਰ 나 ਸੇਮੋਲੇ ਕੇ ਪਾਸੋਂ ਦਾ ਕਰਨਪਤਨ ਜੀ ਥ੍ਰੀ ਏਜੰਸੀਆਂ ਮੇਰਾ ਪੂਰਾ ਸਟਾਫ ਕਿਸਾਨਾਂ ਦੇ ਨਾਲ ਖੜਾ ਹੈ ਕਿਸੇ ਤਰ੍ਹਾਂ ਦੀ ਕਿਸੇ ਵੀ ਕਿਸਾਨ ਨੂੰ ਕੋਈ ਦਿੱਕਤ ਨਹੀਂ ਆ ਦਿੱਤੀ ਜਾਏਗੀ ਔਰ ਜੇ ਕੋਈ ਤੰਗੀ ਪਰੇਸ਼ਾਨੀ ਆਦੀ ਹੈ ਤਾਂ ਇਸ ਬੰਦੇ ਮਾਤਮੀ ਦੇ ਚ ਆਪਣੇ ਕਿਸਾਨ ਜਿਹੜੇ ਨੇ ਦੱਸ ਸਕਦੇ ਨੇ ਤਰੰਤ ਮਸਲਾ ਹੱਲ ਕੀਤਾ ਜਾਏਗਾ